ਦੇ ਸਾਰੇ ਬੈਨੀਫਿਟ ਸਾਨੂੰ ਮਿਲਦੇ ਆ, ਠੀਕ ਹੈ ਜੀ। ਤੇ ਪੈਨਸ਼ਨ ਪੂਰੀ ਮਿਲਦੀ ਆ, ਕਿਉਂਕਿ ਜਿੰਨਾ ਵੀ ਜਦੋਂ ਵੀ ਰਿਟਾਇਰ ਹੋਣਾ, ਲਾਸਟ ਦੇ ਜਿਹੜਾ ਆ ਉਹਦਾ ਅੱਧ ਜਿਹੜਾ ਤੁਹਾਨੂੰ ਰਿਟਾਇਰਮੈਂਟ ਤੇ ਤੁਹਾਨੂੰ ਪੈਨਸ਼ਨ ਦੇ ਰੂਪ ਦੇ ਵਿੱਚ ਹਰ ਮਹੀਨੇ ਆਉਂਦਾ ਰਹਿੰਦਾ ਆ। ਮੈਂ ਜਿਹੜਾ 2004 ਤੋਂ ਪਹਿਲਾਂ ਦਾ ਜਿਹੜਾ ਆ ਭਰਤੀ ਆ, ਇਸ ਕਰਕੇ ਮੈਨੂੰ ਤਾਂ ਜਿਹੜੇ ਆ ਸਾਰੇ ਬੈਨੀਫਿਟ ਮਿਲਣੇ ਹਨ। ਸੋ ਅਸੀਂ ਇਹ ਚਾਹੁੰਦੇ ਆ ਕਿ ਸਾਡੇ ਜਿਹੜੇ ਆ ਸਾਥੀ ਜਿਹੜੇ ਆ 2004 ਤੋਂ ਬਾਅਦ ਜਿਹੜੇ ਆ ਭਰਤੀ ਹੋਏ ਆ, ਉਹਨਾਂ ਨੂੰ ਸਾਰੇ ਬੈਨੀਫਿਟ ਮਿਲ ਸਕਣ, ਤਾਂ ਕਿ ਉਹ ਆਪਣਾ ਜਿਹੜਾ ਆ ਬੁਢਾਪਾ ਜਿਹੜਾ ਆ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਜਿਹੜਾ ਆ ਆਪਣੇ ਜਿਹੜਾ ਆ ਪਰਵਰਿਸ਼ ਕਰ ਸਕਣ। ਸੋ ਕਿਉਂਕਿ ਜਿਹੜਾ ਆ ਬੁਢਾਪਾ ਜਦੋਂ ਆਉਂਦਾ ਆ, ਉਸ ਸਮੇਂ ਤੁਹਾਨੂੰ ਪਤਾ ਹੀ ਆ ਕਿ ਹੁਣੇ ਹੀ ਜਿਹੜਾ ਆ ਬਿਮਾਰੀਆਂ ਸਾਨੂੰ ਇੰਨੀਆਂ ਜਿਹੜੀਆਂ ਲੱਗ ਗਈਆਂ ਆ, ਕਿਉਂਕਿ ਪ੍ਰੈਸ਼ਰ ਇੰਨਾ ਆ ਦੂਜੇ ਦੇ ਵਿੱਚ, ਟੀਚਿੰਗ ਦੇ ਵਿੱਚ। ਸੋ ਬੁਢਾਪਾ ਸਾਡਾ ਕੱਟਣਾ ਸਾਨੂੰ ਬਹੁਤ ਮੁਸ਼ਕਲ ਹੋ ਜਾਣਾ ਆ। ਹੁਣੇ ਹੀ ਸਾਨੂੰ ਜਿਹੜੀਆਂ ਦਵਾਈਆਂ ਬਹੁਤ ਜਿਹੜੀਆਂ ਮਹਿੰਗੀਆਂ ਮਿਲਦੀਆਂ, 10,000 ਰੁਪਈਏ ਦਾ ਤਾਂ ਮੇਰੇ ਖਿਆਲ ਨਾਲ ਖਰਚਾ ਹੁੰਦਾ ਹੀ ਆ ਘਰ ਦੇ ਵਿੱਚ। ਦਵਾਈਆਂ ਆਮ ਕਰਕੇ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਆ ਕੁਛ ਨਾ ਕੁਛ ਉਹਨਾਂ ਨੂੰ ਇੱਦਾਂ ਦੀ ਹੈਗੀ ਆ ਪ੍ਰੋਬਲਮ, ਸੋ ਹੋ ਜਾਂਦਾ ਆ। ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਆ ਸਾਡਾ ਜਿਹੜਾ ਆ ਬੁਢਾਪਾ ਜਿਹੜਾ ਆ ਵਧੀਆ ਤਰੀਕੇ ਨਾਲ ਹੋਵੇ, ਸਾਡੇ ਬੱਚੇ ਸੈੱਟ ਹੋਣ, ਤੇ ਅਸੀਂ ਚਾਹੁੰਦੇ ਆ ਕਿ 2004 ਤੋਂ ਬਾਅਦ ਜਿਹੜੇ ਭਰਤੀ ਹੋਏ ਆ ਸਾਰੇ ਮੁਲਾਜ਼ਮ, ਉਹਨਾਂ ਨੂੰ ਜਿਹੜੀ ਆ ਪੂਰੀ ਪੈਨਸ਼ਨ ਮਿਲੇ। ਸੋ ਸਰਕਾਰ ਨੇ ਜਿਹੜਾ ਆ 18 ਨਵੰਬਰ 2022 ਦੇ ਵਿੱਚ ਇੱਕ ਜਿਹੜਾ ਆ ਨੋਟੀਫਿਕੇਸ਼ਨ ਕੀਤਾ, ਅਧੂਰਾ ਨੋਟੀਫਿਕੇਸ਼ਨ ਕੀਤਾ। ਉਸ ਤੋਂ ਬਾਅਦ ਕੁਛ ਵੀ ਜਿਹੜਾ ਆ ਉਹਨਾਂ ਨੇ ਇਹਦਾ SOP ਜਿਹੜੀ ਆ ਜਾਰੀ ਨਹੀਂ ਕੀਤੀ। ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਸਰਕਾਰ ਜਿਹੜਾ SOP ਜਾਰੀ ਕਰੇ, ਇਹ ਜਿਹੜੇ ਆ ਪੁਰਾਣੀ ਪੈਨਸ਼ਨ ਜਿਹੜੇ ਆ ਸਾਡੇ ਮੁਲਾਜ਼ਮਾਂ ਤੇ ਲਾਗੂ ਕਰੇ ਤੇ ਸਾਡੇ ਜਿਹੜੇ ਆ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕਰੇ। ਸੋ ਇਸ ਜਿਹੜੇ ਆ ਰੋਸ ਦੇ ਵਿੱਚ ਅੱਜ ਅਸੀਂ ਜਿਹੜੇ ਆ ਇਹ ਜਿਹੜੇ ਅਧੂਰੇ ਜਿਹੜੇ ਆ ਨੋਟੀਫਿਕੇਸ਼ਨ ਦੀਆਂ ਕਾਪੀਆਂ ਜਿਹੜੀਆਂ ਆਪਣਾ ਸਾੜ ਕੇ ਵਿਰੋਧ ਜਤਾ ਰਹੇ ਆ ਕਿ ਸਰਕਾਰ ਤੱਕ ਜਿਹੜੀ ਆਵਾਜ਼ ਸਾਡੀ ਪਹੁੰਚੇ ਕਿ ਜਿਹੜਾ ਨੋਟੀਫਿਕੇਸ਼ਨ ਜਿਹੜਾ ਆ ਉਹ ਜਿਹੜਾ ਆ ਵਧੀਆ ਜਿਹੜਾ ਫੁੱਲ ਫਲੈਜ ਜਿਹੜਾ ਆ ਨੋਟੀਫਿਕੇਸ਼ਨ ਜਾਰੀ ਕਰੇ। ਧੰਨਵਾਦ। ਇੱਥੇ ਇੱਕ ਲਾ ਕੇ ਉੱਤੇ ਬਸ ਰੱਖ ਦੇ। ਇੱਕ ਮਿੰਟ, ਪਿੱਛੇ ਹੋ ਕੇ ਫੋਟੋ ਇੱਕ ਵਧੀਆ ਖਿੱਚ ਰਿਹਾ, ਇੱਥੇ ਖਿੱਚ ਰਿਹਾ। ਮੈਡਮ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਧਰ ਨੂੰ ਅਸੀਂ ਹੋ ਜਾਂਦੇ ਹਾਂ ਥੋੜ੍ਹਾ ਥੋੜ੍ਹਾ। ਆ ਜਾਓ, ਆ ਜਾਓ ਤੁਸੀਂ ਵੀ। ਹੁਣ ਐਡੇ ਚੱਲ ਕੇ ਆਏ ਆ, ਦੱਸੋ ਹੈ। ਭਾਈ ਭਰਾਵਾਂ ਦੇ ਨਾਲ ਖੜਨਾ ਚਾਹੀਦਾ ਆ, ਠੀਕ ਨਹੀਂ ਜੀ?
ਹੁਣ ਫੋਟੋ ਖਿੱਚਣੀ ਮੁੰਡਿਆਂ, ਹੁਣ ਫੋਟੋ ਖਿੱਚ ਲੈ, ਵੀਡੀਓ ਬੰਦ ਕਰ ਦਿਓ।
ਵੀਡੀਓ ਬੰਦ ਕਰ ਦਿਓ। ਪੱਕੇ ਕਰੋ।
ਬਸ ਠੀਕ ਆ, ਬਹੁਤ ਵਧੀਆ।
ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਦੇ ਸੱਦੇ ਦੇ ਉੱਤੇ ਪੰਜਾਬ ਦੇ ਹਰੇਕ ਮੁਲਾਜ਼ਮ ਵੱਲੋਂ, ਜਿਹੜਾ ਕਿ ਐਨਪੀਐਸ ਤੋਂ ਪੀੜਤ ਆ, ਉਹ ਜਿੱਥੇ ਵੀ ਆਪਣੇ ਸਟੇਸ਼ਨ ਤੇ ਕੰਮ ਕਰਦਾ, ਉਸ ਵੱਲੋਂ ਜੋ ਪੰਜਾਬ ਸਰਕਾਰ ਨੇ 22 ਨੂੰ, ਸੌਰੀ, 18 ਨਵੰਬਰ 2022 ਨੂੰ ਇੱਕ ਅਧੂਰਾ ਪੁਰਾਣੀ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਸਬੰਧ ਵਿੱਚ ਉਸ ਸਮੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਅਤੇ ਵੱਡੇ ਵੱਡੇ ਪੋਸਟਰ ਲਗਾਏ ਸਨ ਕਿ ਅਸੀਂ ਪੰਜਾਬ ਦੇ 2 ਲੱਖ ਮੁਲਾਜ਼ਮਾਂ ਨੂੰ ਦੀਵਾਲੀ ਦਾ ਤੋਹਫਾ ਪੁਰਾਣੀ ਪੈਨਸ਼ਨ ਬਹਾਲ ਕਰਕੇ ਦੇ ਰਹੇ ਹਾਂ। ਬੜੇ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ 2022 ਤੋਂ ਅੱਜ 2025 ਆ ਗਿਆ, ਪਰ ਪੰਜਾਬ ਸਰਕਾਰ ਵੱਲੋਂ ਜੋ ਇਹ ਨੋਟੀਫਿਕੇਸ਼ਨ ਕੀਤਾ ਗਿਆ ਸੀ, ਇਸ ਨੂੰ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ। ਜੋ ਵੀ ਪੰਜਾਬ ਦੇ ਕਰਮਚਾਰੀ ਰਿਟਾਇਰ ਹੋ ਰਹੇ ਨੇ, ਉਹਨਾਂ ਨੂੰ ਐਨਪੀਐਸ ਦੇ ਅਧੀਨ ਬਹੁਤ ਹੀ ਨਿਗੂਣੀ ਪੈਨਸ਼ਨ, ਜਿਸ ਨੂੰ ਕਿ 4000, 4200, 4500, 5000 ਜਾਂ 7000 ਰੁਪਇਆ ਦਿੱਤਾ ਜਾ ਰਿਹਾ, ਜਿਸ ਨਾਲ ਕਿ ਮੁਲਾਜ਼ਮ ਦਾ ਇੱਕ ਦਿਨ ਦਾ ਵੀ ਗੁਜ਼ਾਰਾ ਕਰਨਾ ਔਖਾ ਹੈ, ਪੂਰੇ ਮਹੀਨੇ ਦਾ ਗੁਜ਼ਾਰਾ ਕਿਵੇਂ ਕੀਤਾ ਜਾ ਸਕਦਾ ਹੈ? ਇਹ ਨੋਟੀਫਿਕੇਸ਼ਨ ਉਸ ਸਮੇਂ ਸਰਕਾਰ ਵੱਲੋਂ ਕੀਤਾ ਗਿਆ ਸੀ ਜਦੋਂ ਕਿ ਗੁਜਰਾਤ ਅਤੇ ਹਰਿਆਣਾ ਦੇ ਵਿੱਚ ਇਲੈਕਸ਼ਨਾਂ ਹੋ ਰਹੀਆਂ ਸਨ। ਉੱਥੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਨੁਮਾਇੰਦੇ ਸੀਗੇ ਜਾਂ ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸੀ, ਉਹਨਾਂ ਨੇ ਐਲਾਨ ਕੀਤੇ ਸੀ। ਇਹ ਝੂਠਾ ਨੋਟੀਫਿਕੇਸ਼ਨ ਉੱਥੇ ਲੋਕਾਂ ਨੂੰ ਦਿਖਾ ਲਿਆ ਗਿਆ ਸੀ ਕਿ ਅਸੀਂ ਪੰਜਾਬ ਅੰਦਰ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ, ਜਦ ਕਿ ਪੁਰਾਣੀ ਪੈਨਸ਼ਨ ਅੱਜ ਤੱਕ ਹੀ ਬਹਾਲ ਨਹੀਂ ਹੋਈ। ਇਸ ਲਈ ਮੁਲਾਜ਼ਮ ਹਰ ਰੋਜ਼ ਸਰਕਾਰ ਤੋਂ ਮੰਗ ਕਰਦੇ, ਮੀਟਿੰਗਾਂ ਕਰਦੇ ਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਇਸ ਰੋਸ ਵਿੱਚੋਂ ਹੀ ਅੱਜ ਪੂਰੇ ਪੰਜਾਬ ਦੇ ਅੰਦਰ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਵੀ ਐਨਪੀਐਸ ਦੇ ਕਰਮਚਾਰੀ ਹੈ, ਉਹਨਾਂ ਨੇ ਆਪਣੇ ਸਿਰਾਂ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ, ਬੀਬੀਆਂ ਨੇ ਕਾਲੇ ਬੈਜ ਲਗਾ ਕੇ ਰੋਸ ਵਜੋਂ ਇਸ ਅਧੂਰੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਅਤੇ ਸਰਕਾਰ ਵਿਰੁੱਧ ਆਪਣਾ ਰੋਸ ਪ੍ਰਗਟ ਕੀਤਾ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਲੀਡਰ ਆ ਜਾਂ ਜਿੰਨੇ ਵੀ ਸਾਡੇ ਮੰਤਰੀ ਬਣੇ ਆ, ਇਹ ਜਦੋਂ ਸੱਤਾ ਤੋਂ ਬਾਹਰ ਸਨ 2022 ਤੋਂ ਪਹਿਲਾਂ, ਇਹ ਸਾਡੀਆਂ ਰੈਲੀਆਂ ਵਿੱਚ ਆ ਕੇ ਬੈਠਦੇ ਸੀ। ਜਿਸ ਤਰ੍ਹਾਂ ਤੁਸੀਂ ਇਸ ਫੋਟੋ ਵਿੱਚ ਦੇਖ ਸਕਦੇ ਹੋ ਕਿ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜਦੋਂ ਸਾਡੀ 2022 ਤੋਂ ਪਹਿਲਾਂ ਰੈਲੀ ਹੋਈ ਸੀ ਤਾਂ ਸਾਡੀ ਇਸ ਰੈਲੀ ਦੇ ਵਿੱਚ ਆ ਕੇ ਬੈਠੇ ਸੀ ਅਤੇ ਸਾਡੀ ਤਖਤੀ ਫੜ ਕੇ ਇਹਨੇ ਕਿਹਾ ਸੀ, "ਸ਼ੌਂਕ ਨਹੀਂ ਮਜਬੂਰੀ ਹੈ, ਪੁਰਾਣੀ ਪੈਨਸ਼ਨ ਜ਼ਰੂਰੀ ਹੈ।" ਇਸ ਦੇ ਨਾਲ ਹੀ ਪੁਰਾਣੀ ਪੈਨਸ਼ਨ ਬਹਾਲ ਕਰੋ ਦੇ ਨਾਅਰੇ ਵੀ ਲਗਾਏ ਸਨ। ਹੁਣ ਜਦੋਂ ਸਾਡੀ ਸੂਬਾ ਕਮੇਟੀ ਦੀ ਵਿੱਤ ਮੰਤਰੀ ਨਾਲ ਮੀਟਿੰਗ ਹੋਈ ਤਾਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਇਹ ਨਹੀਂ ਪਤਾ ਕਿ ਅਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਮੈਨੂੰ ਨੋਟੀਫਿਕੇਸ਼ਨ ਦੀ ਕਾਪੀ ਦਿਓ। ਕਿੰਨੀ ਹੀ ਹਾਸੋਹੀਣੀ ਅਤੇ ਸ਼ਰਮ ਵਾਲੀ ਗੱਲ ਆ ਕਿ ਸਰਕਾਰ ਵੱਲੋਂ ਆਪ ਨੋਟੀਫਿਕੇਸ਼ਨ ਜਾਰੀ ਕੀਤਾ ਹੋਵੇ ਤੇ ਸਰਕਾਰ ਦੇ ਵਿੱਤ ਮੰਤਰੀ ਪੁੱਛਦੇ ਹੋਣ ਕਿ ਨੋਟੀਫਿਕੇਸ਼ਨ ਕਦੋਂ ਹੋਇਆ, ਮੈਨੂੰ ਉਸਦੀ ਕਾਪੀ ਦਿਓ। ਸੋ ਅਸੀਂ ਐਲਾਨ ਕਰਨਾ ਚਾਹੁੰਦੇ ਹਾਂ ਕਿ ਜੇ ਸਰਕਾਰ ਦਾ ਇਹੋ ਜਿਹਾ ਰਵੱਈਆ ਰਿਹਾ ਤਾਂ ਪੰਜਾਬ ਦੇ 2 ਲੱਖ ਕਰਮਚਾਰੀ ਹੈ ਜਿਹੜੇ ਸੜਕਾਂ ਤੇ ਆਉਣਗੇ ਅਤੇ ਸਰਕਾਰ ਨੂੰ 27 ਦੇ ਵਿੱਚ ਇਸ ਦਾ ਖਮਿਆਜਾ ਭੁਗਤਣਾ ਪਵੇਗਾ ਜੇਕਰ ਪੰਜਾਬ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅੱਜ ਸਾਡੇ ਇਸ ਰੋਸ ਤੋਂ ਆਪਣੇ ਸੇਧ ਦਿੰਦੇ ਹੋਏ ਜੋ ਪੰਜਾਬ ਸਰਕਾਰ ਵੱਲੋਂ 24 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ, ਉੱਥੇ 2 ਲੱਖ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਕੇ ਰਾਹਤ ਦਿੱਤੀ ਜਾਵੇ ਅਤੇ ਇਸ ਨੂੰ ਇਤਿਹਾਸਕ ਬਣਾਇਆ ਜਾਵੇ। ਸੋ ਧੰਨਵਾਦ ਜੀ।